ਲਾਸਟ ਤੁਸੀਂ ਦੱਸੋ ਮੈਨੂੰ, ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ ਪੰਦਰਾਂ ਅਕਤੂਬਰ ਨੂੰ ਕਿਉਂ ਕਰਾਈ ਆ? ਭਰ ਜਿਹੜਾ ਝੋਨੇ ਦਾ ਵਾਢੀ ਦਾ ਸੀਜ਼ਨ ਹੈ, ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ, ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾਂ ਕਰਾਤੀਆਂ। ਇਹ ਬਹੁਤ ਗਲਤ ਗੱਲ ਹੋਈ ਆ। ਹਲੇ ਵੀ ਟਾਈਮ ਆ, ਤਾਂ ਰਾਜ ਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘੱਟ ਇਹਨੂੰ ਇੱਕ ਮਹੀਨਾ ਅੱਗੇ ਨਵੰਬਰ ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕਣਕ ਦੀ ਬਿਜਾਈ ਕਰ।
ਖਹਿਰਾ ਖਹਿਰਾ ਸਾਹਿਬ, ਆਪਾਂ ਐਸ ਵਾਈ ਐਲ ਦੀ ਲੜਾਈ ਲੜ ਰਹੇ ਹਾਂ। ਜੇ ਹੁੱਡਾ ਨੇ ਕਹਿਤਾ ਸੀ ਪਾਣੀ ਲੈ ਲੈ ਕੇ ਰਵਾਂਗੇ, ਸਰਕਾਰ ਆਏਗੀ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਆਪਣੇ ਅਧਿਕਾਰ ਦੀ ਲੜਾਈ ਲੜਦੀ। ਲੜ ਲੈਣ ਦਿਓ ਉਹਨਾਂ ਨੂੰ, ਜਾਂ ਨਾ ਪਹਿਲਾਂ ਜਾਣ ਦਿੱਤਾ ਤੇ ਨਾ ਗਾਂਹ ਜਾਣ ਦਿਆਂਗੇ। ਕਿਸੇ ਦੇ ਕਹਿਣ ਨਾਲ ਤਾਂ ਨਹੀਂ ਪਾਣੀ ਚੱਲੇ ਜਾਵੇਗਾ। It is Punjab leadership, Punjab ਦੀ ਵਿਧਾਨ ਸਭਾ ਜਿਨ੍ਹਾਂ ਨੇ ਹਿਫਾਜ਼ਤ ਕਰਨੀ। ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਅਹ, ਅਹ, ਨਿਹੱਥੇ ਜਿਹੜੇ ਬਾਨਵੇਂ ਐਮਐਲਏ ਚੁਣੇ ਨੇ, ਜਿਨ੍ਹਾਂ ਕਰਕੇ ਲਾਹ ਕੇ ਕਿਸੇ ਹੋਰ ਨੂੰ ਬਣਾਉਣਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਅੱਗੇ ਨਾਲੋਂ ਵੀ ਇਹਨਾਂ ਦਾ ਗ੍ਰਾਫ ਡਿੱਗੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਜਰੀਵਾਲ ਦੇ। ਭਗਵੰਤ ਤਾਂ ਮਾੜਾ ਜਿਹਾ ਕਿਤੇ ਦਾਰੂ ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ, ਇਹਨਾਂ ਚੋਂ ਵੀ ਜਾਨ ਨਹੀਂ ਗੀ, ਇਹਨਾਂ ਚੋਂ ਜਾਨ ਨਹੀਂ। Mind you, they will be just signing on the dotted lines of Kejriwal. ਜੋ ਲਿਖ ਕੇ ਉੱਥੋਂ ਇੱਕ ਹੁਕਮ ਭੇਜਿਆ ਜਾਵੇ, ਨੰਬਰ ਦੋ ਅਤੀਸ਼ੀ ਬਣੇਗਾ, ਜਿਹੜਾ ਮਰਜ਼ੀ ਬਣਾ ਲੈਣੇ ਉਸ।
ਸੁਖਪਾਲ ਜੀ, ਰਾਜੀਵ ਗਾਂਧੀ ਲਾ ਯੂਨੀਵਰਸਿਟੀ ਦਾ ਮਸਲਾ ਕਾਫੀ ਦਿਨਾਂ ਤੋਂ ਭਖ ਰਿਹਾ ਹੈਗਾ।
ਸਰ, ਪੰਚਾਇਤੀ ਚੋਣਾਂ 'ਚ
ਅ, ਲੜਕੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਗਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਦਈ ਆ। ਉਹਨਾਂ ਨੂੰ, ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸਰ, ਇੱਕ ਰਾਤ ਗਿਆਰਾਂ ਵਜੇ ਭਰਤੀ ਹੋਈ ਹੈ ਮਹਿੰਦਰਾ ਕਾਲਜ ਦੇ ਵਿੱਚ ਗਿਆਰਾਂ ਚਾਲੀ ਤੇ ਸ਼ਨੀਵਾਰ ਔਰ ਐਤਵਾਰ ਨੂੰ ਟੀਚਰ ਬੜੇ ਕਹਿ ਰਹੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਇਹ ਕਿਹੜੇ ਕੰਮ।
ਗਿਆਰਾਂ ਸੌ ਅਠਵੰਜਾ ਟੀਚਰਾਂ, ਪ੍ਰੋਫੈਸਰ ਦੀ ਗੈਸਟ ਫੈਕਲਟੀ ਭਰਤੀ ਕਰੀ ਜਾ ਰਹੀ ਹੈ।
ਦੇਖੋ, ਇੱਕ ਧੱਕਾ ਇੱਕ ਪਾਸੇ ਥੋੜ੍ਹਾ ਹੋ ਰਿਹਾ। ਤੁਹਾਨੂੰ ਕਿੰਨੇ ਕੇਸ ਗਿਣਾਏ ਨੇ ਜਿੱਥੇ ਅਨਿਆਏ ਤੇ ਧੱਕਾ ਹੋ ਰਿਹਾ। ਇਹ ਸਰਕਾਰ ਜਿਹੜੀ ਆ, ਇਹਨਾਂ ਨੇ ਭਗਵਾਨ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ। ਇਹਨਾਂ ਨੂੰ ਆਪ ਨੂੰ ਪਤਾ ਵਾ, ਕੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਢਵਾ ਰਿਹਾ ਵਾ ਲੋਕਾਂ ਦੇ ਉੱਤੇ, ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਅਨਿਆਏ ਕਰ ਰਿਹਾ, ਇਹ ਮਿੱਥ ਕੇ ਕਰ ਰਹੇ ਨੇ। ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ। ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ, ਦਸ ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਆਪਾਂ।
ਪੰਚਾਇਤੀ ਚੋਣਾਂ ਥੋੜੋ ਨੇ, ਉਹ ਤਾਂ ਰੇਪ ਹੈ ਡੈਮੋਕ੍ਰੇਸੀ ਦਾ, ਬਲਾਤਕਾਰ ਹੁੰਦਾ।